ਅਬ ਤਰ ਆਏ ਕਹਾਂ ਤੁਮ ਕੀਨਾ। ਪਾਵਨ ਵਚਨ ਨੇ ਕਿ ਭਾਈ, ਜਗਤ ਦੇ ਵਿੱਚ ਆ ਕੇ ਜਨਮ ਲੈ ਕੇ ਤੂੰ ਕੀ ਕੀਤਾ ਹੈ? ਭਾਵ ਤੂੰ ਕੁਝ ਵੀ ਖੱਟਿਆ ਨਹੀਂ ਹੈ। ਜਿਸ ਤਰ੍ਹਾਂ ਸਾਨੂੰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੋ ਰੋਜ਼ ਸਮਝਾਉਂਦੇ ਨੇ, ਪਾਤਸ਼ਾਹ ਬਚਨ ਕਰਦੇ ਨੇ, ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਇਹ ਸੰਸਾਰ ਦੇ ਵਿੱਚ ਤੈਨੂੰ ਬੜਾ ਦੁਰਲੱਭ ਜਨਮ, ਮਨੁੱਖਾ ਜਨਮ ਮਿਲਿਆ ਹੈ, ਤੇ ਇਹ ਮਨੁੱਖਾ ਜਨਮ ਪਾ ਕੇ, ਇਹ ਦੁਰਲੱਭ ਜਨਮ ਪਾ ਕੇ ਤੈਂ ਕੀ ਖੱਟਿਆ ਹੈ, ਕੀ ਕਮਾਇਆ ਹੈ? ਭਾਵ ਕਿ ਸਤਿਗੁਰ ਪਾਤਸ਼ਾਹ ਕਹਿੰਦੇ, ਮਨੁੱਖਾ ਜਨਮ ਦੇ ਵਿੱਚ ਤੈਂ ਨਾਮ ਜਪਿਆ ਨਹੀਂ ਹੈ, ਸਿਮਰਨ ਕੀਤਾ ਨਹੀਂ, ਬੰਦਗੀ ਨਹੀਂ ਕੀਤੀ। ਇਹਦਾ ਭਾਵ ਹੈ ਕਿ ਤੈਂ ਕੁਝ ਵੀ ਖੱਟਿਆ ਨਹੀਂ ਹੈ। ਸੰਸਾਰ ਤੇ ਜਿੰਨੀ ਮਰਜ਼ੀ ਦੌਲਤ ਇਕੱਠੀ ਕਰ ਲੈ, ਸ਼ੋਹਰਤ ਇਕੱਠੀ ਕਰ ਲੈ, ਜਿੰਨਾ ਕੁਝ ਮਰਜ਼ੀ ਬਣਾ ਲੈ, ਪਾਤਸ਼ਾਹ ਜੀ ਕਹਿੰਦੇ ਤੇਰਾ ਨਹੀਂ ਹੈ। ਇਹ ਤੇ ਅਸੀਂ ਵੇਖ ਰਹੇ ਹਾਂ, ਸੰਸਾਰ ਛੱਡ ਛੱਡ ਕੇ ਜਾ ਰਿਹਾ ਹੈ, ਪਰ ਜਿਹੜਾ ਧਨ ਇਕੱਠਾ ਕਰਨ ਵਾਸਤੇ ਆਇਆ ਸੀ, ਉਹ ਧਨ ਵੱਲ ਤੇਰੀ ਨਿਗਾਹ ਹੀ ਨਹੀਂ ਗਈ ਹੈ। ਉਹ ਧਨ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ ਹੈ। ਤੇ ਇਸੇ ਕਰਕੇ ਪਾਤਸ਼ਾਹ ਜੀਆਂ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਜੀ ਬਚਨ ਕਰਦੇ ਨੇ, ਸਤਿਗੁਰੂ ਜੀ ਕਹਿੰਦੇ, ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਲ, ਤੈਸੀ ਵਸਤ ਵਸਾਹੀਐ ਜੈਸੀ ਨਿਬਹੈ ਨਾਲ। ਪਾਤਸ਼ਾਹ ਕਹਿੰਦੇ ਵੀ ਝੂਠ ਦਾ ਵਪਾਰ ਕਿਉਂ ਕਰਦਾ ਹੈ, ਕੂੜ ਦਾ ਵਪਾਰ ਕਿਉਂ ਕਰਦਾ ਹੈ? ਉਹ ਵਸਤੂ ਦਾ ਵਪਾਰ ਕਰ, ਵਣਜ ਕਰ, ਜਿਹੜੀ ਤੇਰੇ ਨਾਲ ਨਿਭ ਜਾਏ। ਤੇ ਨਾਲ ਨਿਭਣ ਵਾਲੀ ਵਸਤੂ ਕਿਹੜੀ ਹੈ? ਨਾਮ, ਸਿਮਰਨ, ਸੇਵਾ। ਤੇ ਪਾਤਸ਼ਾਹ ਕਹਿੰਦੇ ਇਹੀ ਤੈਂ ਖੱਟਿਆ ਨਹੀਂ ਹੈ। ਇਸ ਕਰਕੇ ਵਚਨ ਅੱਜ ਦੇ ਪਾਵਨ ਵਚਨਾਂ ਰਾਹੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਭਗਤ ਕਬੀਰ ਮਹਾਰਾਜ ਜੀਆਂ ਦੀ ਬਾਣੀ ਦੇ ਰਾਹੀਂ ਸਮਝਾਉਂਦੇ ਨੇ, ਭਾਈ ਆਪਣੇ ਮਨ ਦੇ ਵਿੱਚ ਵਿਚਾਰਿਆ ਕਰ। ਜਿਸ ਤਰ੍ਹਾਂ ਗੁਰੂ ਅਮਰਦਾਸ ਰੋਜ਼ ਕਹਿੰਦੇ ਨੇ, ਵਿਚਾਰਿਆ ਕਰ, ਪੁੱਛਿਆ ਕਰ ਕਿ ਜਗਤ ਦੇ ਵਿੱਚ ਆ ਕੇ ਆਪ ਦੁਰਲੱਭ ਜਨਮ ਪਾ ਕੇ ਤੈਂ ਕੀ ਕੀਤਾ ਹੈ, ਕੀ ਖੱਟਿਆ ਹੈ? ਨਾਮ ਤੋਂ ਬਿਨਾਂ ਕੁਝ ਨਹੀਂ ਖੱਟਿਆ ਹੈ। ਰਾਮ ਕੋ ਨਾਮ ਨਾ ਲੀਨਾ। ਤੂੰ ਪਰਮਾਤਮਾ ਦਾ ਨਾਮ ਤੇ ਕਦੇ ਸਿਮਰਿਆ ਹੀ ਨਹੀਂ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਤੇ ਕਦੇ ਜਪਿਆ ਹੀ ਨਹੀਂ ਹੈ। ਰਾਮ ਨਾ ਜਪੋ ਕਵਨ ਮਤ ਲਾਗੇ। ਇਸ ਕਰਕੇ ਕਹਿੰਦੇ ਤੂੰ ਪ੍ਰਭੂ ਦਾ ਸਿਮਰਨ ਨਹੀਂ ਕਰਦਾ ਭਾਈ, ਫਿਰ ਕਿਹੜੀ ਕੋਝੀ ਮੱਤੇ ਲੱਗਿਆ ਹੋਇਆ ਹੈ, ਕਿਹੜੀ ਤੂੰ ਭੈੜੀ ਮੱਤੇ ਲੱਗਿਆ ਹੋਇਆ ਹੈ, ਤੂੰ ਕਿਹੜੇ ਕੰਮਾਂ ਦੇ ਵਿੱਚ ਲੱਗਿਆ ਹੋਇਆ ਹੈ। ਮਰ ਜਾਏ ਵੇ ਕੋ ਕਿਆ ਕਰਹੁ ਅਭਾਗੇ ਰਹਾਉ। ਇਸ ਕਰਕੇ ਹੇ ਭਾਗਹੀਣ ਬੰਦੇ, ਤੂੰ ਮਰਨ ਦੇ ਵੇਲੇ ਲਈ ਕੀ ਤਿਆਰੀ ਕਰ ਰਿਹਾ ਹੈ? ਕਦੇ ਸੋਚਿਆ ਹੈ ਇਹ ਸੰਸਾਰ ਨੂੰ ਛੱਡ ਕੇ ਜਾਣਾ ਹੈ, ਇੱਥੇ ਸਦਾ ਵਾਸਤੇ ਨਹੀਂ ਰਹਿਣਾ ਹੈ। ਫਿਰ ਜਦੋਂ ਇਹ ਸੰਸਾਰ ਤੋਂ ਜਾਏਗਾ, ਮਰਨ ਵੇਲੇ ਦੀ ਤੈਂ ਕੋਈ ਤਿਆਰੀ ਕੀਤੀ ਹੈ? ਜਦੋਂ ਇਹ ਸੰਸਾਰ ਤੋਂ ਜਾਣਾ ਹੈ, ਉਦੋਂ ਦੀ ਕੋਈ ਤਿਆਰੀ ਤੈਂ ਕੀਤੀ ਹੈ? ਰਹਾਉ। ਦੁੱਖ ਸੁੱਖ ਕਰ ਕੈ ਕੁਟੰਬ ਜਿਵਾਇਆ। ਕਈ ਤਰੀਕਿਆਂ ਦੀਆਂ ਔਖਾਈਆਂ ਸਹਾਰ ਕੇ ਸਾਰੀ ਉਮਰ ਪਾਤਸ਼ਾਹ ਕਹਿੰਦੇ ਤੂੰ ਆਪਣਾ ਕੁਟੰਬ ਪਾਲਦਾ ਰਿਹਾ ਹੈ, ਪਰਿਵਾਰ ਨੂੰ ਪਾਲਦਾ ਰਿਹਾ ਹੈ। ਪਰ ਚੇਤੇ ਰੱਖੀਂ, ਮਰਤੀ ਵਾਰ ਇੱਕ ਸਰ ਦੁੱਖ ਪਾਇਆ। ਸਾਹਿਬ ਜੀ ਕਹਿੰਦੇ ਨੇ, ਬੜਾ ਤੈਂ ਕਠਿਨਾਈਆਂ ਕੱਟੀਆਂ ਨੇ, ਔਖਾਈਆਂ ਕੱਟੀਆਂ ਨੇ, ਬੜਾ ਔਖਾ ਹੋ ਕੇ ਆਪਣੇ ਕੁਟੰਬ ਨੂੰ ਪਾਲਿਆ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਕਿੰਨੇ ਪਰਪੰਚ ਕੀਤੇ, ਕਿੰਨੇ ਪਾਪੜ ਵੇਲੇ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ, ਪਰੰਤੂ ਇਹ ਕਦੇ ਤੈਂ ਚੇਤੇ ਹੀ ਨਹੀਂ ਕੀਤਾ ਹੈ, ਮਰਤੀ ਵਾਰ ਇੱਕ ਸਰ ਦੁੱਖ ਪਾਇਆ। ਮਰਨ ਵੇਲੇ ਤੈਨੂੰ ਇਕੱਲਿਆਂ ਹੀ ਆਪਣੀਆਂ ਗਲਤੀਆਂ ਬਦਲੇ ਦੁੱਖ ਸਹਾਰਨਾ ਪਿਆ। ਤੇ ਜਦੋਂ ਇਹ ਸੰਸਾਰ ਤੋਂ ਜਾਏਗਾ, ਪਾਤਸ਼ਾਹ ਕਹਿੰਦੇ ਫਿਰ ਤੈਨੂੰ ਇਕੱਲੇ ਨੂੰ ਹੀ ਦੁੱਖ ਸਹਿਣੇ ਪੈਣਗੇ ਤੇਰੀਆਂ ਕੀਤੀਆਂ ਗਲਤੀਆਂ ਦੇ, ਕੀਤਿਆਂ ਗੁਨਾਹਾਂ ਦੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਅੰਤ ਨੂੰ ਨਿਬੇੜਾ ਤਾਂ ਤੇਰੀ ਜਿੰਦ ਦੇ ਨਾਲ ਹੋਣਾ ਹੈ, ਤੇਰੇ ਨਾਲ ਹੋਣਾ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਭਾਈ ਮਰਤੀ ਵਾਰ ਇੱਕ ਸਰ ਦੁੱਖ ਪਾਇਆ। ਮਰਨ ਵੇਲੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਜਾ ਕੇ ਤੇਰਾ ਹਿਸਾਬ ਹੋਣਾ ਹੈ, ਦਰ ਲਏ ਲੇਖਾ ਪੀੜ ਛੁਟੈ ਨਾਨਕਾ ਜਿਉ ਤੇਲ। ਪਾਤਸ਼ਾਹ ਕਹਿੰਦੇ ਉੱਥੇ ਤੇਰੀ ਜਿੰਦ ਦੇ ਨਾਲ, ਤੇਰੇ ਇਕੱਲੇ ਦੇ ਨਾਲ ਹਿਸਾਬ ਹੋਣਾ ਹੈ। ਫਿਰ ਜਿਹੜੀਆਂ ਤੈਂ ਗਲਤੀਆਂ ਕੀਤੀਆਂ ਨੇ, ਗੁਨਾਹ ਕੀਤੇ ਨੇ, ਵੱਡੇ ਵੱਡੇ ਪਾਪ ਕਰਕੇ ਕੁਟੰਬ ਨੂੰ ਪਾਲਿਆ, ਇਹਨਾਂ ਵਿੱਚੋਂ ਕੋਈ ਵੀ ਤੇਰੇ ਨਾਲ ਨਹੀਂ ਹੋਏਗਾ। ਉੱਥੇ ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਵੀ ਤੇਰੀਆਂ ਕੀਤੀਆਂ ਗਲਤੀਆਂ ਬਦਲੇ ਦੁੱਖ ਸਹਾਰਨੇ ਪੈਣਗੇ। ਕੰਠ ਗਹਿਨ ਤਬ ਕਰਨ ਪੁਕਾਰਾ। ਜਦੋਂ ਭਾਈ ਜਮਾਂ ਨੇ ਤੈਨੂੰ ਗਲੇ ਤੋਂ ਆ ਕੇ ਫੜਿਆ, ਭਾਵ ਜਦੋਂ ਮੌਤ ਆਏਗੀ ਸਿਰ ਤੇ ਆ ਕੇ, ਸਾਹਮਣੇ ਆ ਕੇ ਜਮ ਖੜ ਜਾਣਗੇ। ਪਾਤਸ਼ਾਹ ਕਹਿੰਦੇ ਗਲ ਤੋਂ ਫੜ ਲੈਣਗੇ ਵੀ ਚੱਲ ਭਾਈ ਹੁਣ ਤੇਰਾ ਸਮਾਂ ਆ ਗਿਆ, ਚਲੋ ਸਿਤਾਬ ਦੀਵਾਨ ਬੁਲਾਇਆ, ਹਰ ਦਰਗਾਹ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਦਰਗਾਹ ਦੇ ਵਿੱਚੋਂ ਫਰਮਾਨ ਆਏਗਾ, ਜਮ ਲੈਣ ਵਾਸਤੇ ਆਉਣਗੇ, ਫੜ ਲੈਣਾ ਉਹਨਾਂ ਨੇ ਗਲ ਤੋਂ ਆ ਕੇ। ਤੇ ਪਾਤਸ਼ਾਹ ਕਹਿੰਦੇ ਫਿਰ ਮੌਤ ਸਿਰ ਤੇ ਆਈ ਜਦੋਂ, ਰੋਣ ਪੁਕਾਰਨ ਤੋਂ ਕੋਈ ਵੀ ਤੈਨੂੰ ਲਾਭ ਨਹੀਂ ਹੋਏਗਾ। ਉਦੋਂ ਜਿੰਨਾ ਮਰਜ਼ੀ ਫਿਰ ਜਿੰਦ ਇਹ ਬਿਰਲਾਪ ਕਰਦੀ ਹੈ, ਜਿੰਨਾ ਮਰਜ਼ੀ ਰੋਂਦੀ ਹੈ, ਤਰਲੇ ਕੱਢਦੀ ਹੈ, ਪਾਤਸ਼ਾਹ ਕਹਿੰਦੇ ਫਿਰ ਕੋਈ ਲਾਭ ਨਹੀਂ ਹੋਣਾ ਹੈ। ਇਸ ਕਰਕੇ ਤੈਨੂੰ ਹੁਣ ਭਾਈ ਸਮਾਂ ਮਿਲਿਆ ਹੈ, ਹੁਣ ਤੇਰੇ ਕੋਲ ਵਕਤ ਹੈ, ਸਮਾਂ ਹੈ। ਕਹਿ ਕਬੀਰ ਆਗੇ ਤੇ ਨਾ ਸੰਭਾਰਾ। ਕਬੀਰ ਜੀ ਆਖਦੇ ਹਨ ਕਿ ਉਹ ਵੇਲਾ ਆਉਣ ਤੋਂ ਪਹਿਲਾਂ ਹੀ ਕਿਉਂ ਨਹੀਂ ਤੂੰ ਫਿਰ ਪਰਮਾਤਮਾ ਨੂੰ ਯਾਦ ਕਰਦਾ, ਕਿਉਂ ਨਹੀਂ ਉਹਦਾ ਨਾਮ ਜਪਦਾ, ਕਿਉਂ ਨਹੀਂ ਸਿਮਰਨ ਕਰਦਾ? ਜਿਸ ਪਰਮਾਤਮਾ ਨੇ ਤੇਰੇ ਹਰ ਵੇਲੇ, ਜਿਸ ਪਰਮਾਤਮਾ ਦੇ ਜਪੇ ਹੋਏ ਨਾਮ ਨੇ, ਕੀਤੇ ਹੋਏ ਸਿਮਰਨ ਨੇ ਹਰ ਵੇਲੇ ਤੇਰੀ ਸਹਾਇਤਾ ਕਰਨੀ ਹੈ, ਭਾਈ ਫਿਰ ਤੂੰ ਕਿਉਂ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦਾ, ਕਿਉਂ ਨਹੀਂ ਉਹਨੂੰ ਚੇਤੇ ਕਰਦਾ? ਇਸ ਕਰਕੇ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਬਚਨਾਂ ਰਾਹੀਂ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਆਉਣਗੇ ਜਮ ਲੈ ਜਾਣਗੇ, ਤੇ ਉਸ ਵੇਲੇ ਸਤਿਗੁਰੂ ਜੀ ਕਹਿੰਦੇ ਬਿਨਾਂ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਤੇਰੀ ਕਿਸੇ ਨੇ ਵੀ ਸਹਾਇਤਾ ਨਹੀਂ ਕਰਨੀ ਹੈ। ਇਸ ਕਰਕੇ ਭਾਈ ਤੂੰ ਇਸ ਦੁਨੀਆ ਦੇ ਸੰਸਾਰ ਦੇ ਧੰਦੇ ਛੱਡ ਕੇ ਰਾਮ ਨਾ ਜਪੋ ਕਵਨ ਮਤ ਲਾਗੇ। ਪਾਤਸ਼ਾਹ ਕਹਿੰਦੇ ਕਿਹੜੀ ਮੱਤ ਵਿੱਚ ਲੱਗ ਗਿਆ ਤੂੰ? ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰ ਲੈ, ਨਾਮ ਜਪ ਲੈ, ਬੰਦਗੀ ਕਰ ਲੈ। ਮਨੁੱਖਾ ਜਨਮ ਤੈਨੂੰ ਨਾਮ ਜਪਣ ਵਾਸਤੇ ਮਿਲਿਆ ਸੀ, ਸਿਮਰਨ ਕਰਨ ਵਾਸਤੇ ਮਿਲਿਆ ਸੀ, ਉਸ ਪ੍ਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ ਸੀ। ਭਾਈ ਇਹਦੀ ਕਦਰ ਕਰ, ਇਹਨੂੰ ਸਾਂਭਣਾ ਕਰ, ਐਵੇਂ ਅਜਾਈਂ ਵਕਤ ਨਾ ਗਵਾ। ਜਿਹੜਾ ਇੱਕ ਵਾਰੀ ਵੇਲਾ ਲੰਘ ਗਿਆ ਫਿਰ ਵਾਪਸ ਹੱਥ ਨਹੀਂ ਆਉਣਾ। ਇਸ ਕਰਕੇ ਜਿੰਨਾ ਜਲਦੀ ਹੋ ਸਕਦਾ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਸਾਹਿਬ ਜੀ ਦੇ ਪਾਵਨ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਨਿਤਨੇਮ ਕਰਿਆ ਕਰੀਏ, ਬਾਣੀ ਨਾਲ ਜੁੜੀਏ, ਸਿਮਰਨ ਕਰੀਏ, ਤਾਂ ਜੋ ਇਹ ਮਨੁੱਖਾ ਜਨਮ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਸਾਨੂੰ ਬਖਸ਼ਿਆ, ਇਹ ਸਫਲਾ ਹੋ ਸਕੇ।